ਰੋਟਰੀ ਕਲੱਬ ਖੰਨਾਵਲੋਂ ਅੱਜ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਬਹਨਾਤੇ ਸਟ੍ਰਿਕਰ ਅਤੇ ਰਿਫਲੈਕਟਰ ਲਗਾਏ ਗਏ ਅਤੇ ਮੁਫਤ ਹੈਲਮਟ ਵੀ ਵੰਡੇ ਅਤੇ ਟ੍ਰੈਫਿਕ ਮੁਲਾਜ਼ਮਾਂ ਲਈ ਚਾਰ ਰਿਫਲੈਕਟਰ ਟੋਰਚਾਂ ਵੀ ਦਿੱਤੀਆਂ ਗਈਆਂ ਸਾਡੇ ਸੀਨੀਅਰ ਕਪਤਾਨ ਪੁਲਿਸ ਪੁਲਿਸ ਕਪਤਾਨ ਖੰਨਾਵਲੋਂ ਇੱਕ ਸੈਮੀਨਾਰ ਲਾਇਆਗਾ ਰੋਟਰੀ ਕਲੱਬ ਵੱਲੋਂ ਇਹਨਾਂ ਵਿੱਚੋਂ ਜਿਵੇਂ ਹੁਣ ਦੋਂਦਾ ਸੀਜ਼ਨ ਸਟਾਰਟ ਹੋ ਗਿਆ ਦੋਂਦੇ ਸੀਜ਼ਨ ਤੇ ਰਿਫਲੈਕਟਰ ਹੈਲਮਟ ਤੇ ਜਿਹੜੀ ਸਾਡੇ ਵਾਸਤੇ ਟੋਰਚਾ ਵੀ ਦਿੱਤੀ ਗਈ ਤੋ ਇਹ ਸਾਡੇ ਯਾਤਿਆਤ ਕੇ ਨਿਯਮ ਜੋ ਵੀ ਉਲੰਘਣ ਕਰਤਾ ਉਹਨਾਂ ਦੀ ਸਹਾਇਤਾ ਵਾਸਤੇ ਇਹ ਚੀਜ਼ਾਂ ਮਤਲਬ ਕੀਤੀ ਜਾਂਦੀ ਨੇ ਤੋ ਆਗਿਆਨ ਵਾਲੇ ਤੁੰਦਾਲੇ ਸੀਜ਼ਨ ਮੇ ਸਾਰੀ ਹੀ ਸਾਰੀ ਰੋਟਰੀ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਸਾਰੇ ਯਾਤਿਆਤ ਕੇ ਨਿਯਮਨੋ ਸਟਾਰੂ ਕਰਨ ਵਾਸਤੇ ਔਰ ਜਨ ਜੀਵਨ ਨਸਤਾਨ ਵਾਸਤੇ ਇਹ ਉਪਰਾਲਾ ਕੀਤਾ ਹੈ ਇੱਥੇ ਜਿਸ ਤਰ੍ਹਾਂ ਪਿਛਲੇ ਸਾਲ ਆਪਣੇ ਨੈਸ਼ਨਲ ਹਾਈਵੇ ਤੇ ਕਈ ਗੱਡੀਆਂ ਪੜੀਆਂ ਸੀਗੀਆਂ ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਸੀ ਉਹ ਪੁਆਇੰਟਾਂ ਤੇ ਕੀ ਜਿਹੜੇ ਅਵੇਅਰਨੈਸ ਕੀਤੀ ਗਈ ਹੈ ਸਾਡਾ ਜਿਵੇਂ ਹੁਣ ਐਕਸੀਡੈਂਟ ਸੈਮੀਨਾਰ ਸੈਮੀਨਾਰ ਵੀ ਲੰ데요 ਨੇ ਸੈਮੀਨਾਰ ਲਾਣ ਦੇ ਬਾਅਦ ਅਸੀਂ ਹੋਰ ਸਪੀਡ ਦੇ ਚਲਾਨ ਕਰਦੇ ਨੇ ਬੀਜੇ ਕੋਲ ਜਾ ਕੇ ਜਿੱਥੇ ਜ਼ਿਆਦਾ ਜ਼ਿਆਦਾ ਸਪੀਡ ਨਾਲ ਗੱਡੀਆਂ ਆਉਂਦੀਆਂ ਜਿਸ ਤੇ ਜਾਨ ਮਾਨ ਦਾ ਜ਼ਿਆਦਾ ਨੁਕਸਾਨ ਹੁੰਦਾ ਅਸੀਂ ਪਿਛਲੇ ਮਹੀਨੇ ਘੱਟੋ ਘੱਟ 400 500 ਚਲਾਨ ਕੀਤੇ ਨੇ ਜੋ ਲੋਕਾਂ ਨੂੰ ਅਵੇਰ ਵੀ ਹੋ ਜਾਂਦੇ ਹਨ ਔਰ ਕੋ ਸਾਡਾ ਇਹ ਮਕਸਦ ਨਹੀਂ ਹੁੰਦਾ ਕਿ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਨਾ ਸਾਡਾ ਮਕਸਦ ਹੁੰਦਾ ਹੈ ਕਿ ਵੀ ਜਾਨ ਬਚਾਉਣਾ ਜਦੋਂ ਲੋਕ ਜਾਗਰੂਕ ਹੁੰਦੇ ਨੇ ਉਹ ਥੋੜਾ ਡਰ ਕੇ ਫਿਰ ਸਪੀਡ ਵੀ ਹੌਲੀ ਕਰ ਲੈਂਦੇ ਨੇ ਸਪੀਡ ਹੌਲੀ ਹੋ ਗਈ ਫਿਰ ਐਕਸੀਡੈਂਟ ਤੋਂ ਵੀ ਬਚਾਅ ਹੁੰਦਾ ਕਿ ਕੁਝ ਏਰੀਆ ਨੇ ਐਕਸੀਡੈਂਟ ਜੋਰ ਵੀ ਡਿਕਲੇਅਰ ਕੀਤੇ ਨੇ ਉੱਥੇ ਜੀ ਹਾਂ ਜੀ ਹਾਂ ਮਤਲਬ ਸਾਡੇ ਕੋਲ ਨਾ ਬਲੈਕ ਜ਼ੋਨ ਕਾਫੀ 8-10 ਬਲੈਕ ਜ਼ੋਨ ਨੇ ਉਹਨਾਂ ਦੇ ਅਸੀਂ ਰਿਫਲੈਕਟਰ ਵੀ ਲਾ ਰਹੇ ਨੇ ਸਾਈਨ ਬੋਰਡ ਵੀ ਲਾ ਲਗ ਰਹੇ ਨੇ ਔਰ ਜਿਹੜੇ ਬਲਿੰਕਰ ਉਹ ਵੀ ਲਾਏ ਗਏ ਨੇ ਲੋਕਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਤੁਹਾਨੂੰ ਡਿਸੀਜ ਦੇ ਡਰਾਈਵਿੰਗ ਵੇਲੇ ਜਿਹੜਾ ਧਿਆਨ ਨਸਤਾਨ ਜਿਹੜਾ ਧੁੰਦ ਵਾਲੇ ਸੀਜ਼ਨ ਪਰ ਸਾਰਿਆਂ ਨੂੰ ਇਹ ਹੀ ਕੰਦਿਆ ਕਿ ਆਪਣਾ ਬਚਾਓ ਤੇ ਦੂਜੇ ਦਾ ਬਚਾਓ ਅਗਰ ਜੇ ਤੁਸੀਂ ਸਪੀਡ ਮੈਂ ਗੱਡੀ ਚਲਾਉਂਦੇ ਹੋ ਤਾਂ ਸਪੀਡ ਮੈਂ ਤਾਂ ਆਪਣਾ ਵੀ ਨੁਕਸਾਨ ਹੈ ਦੂਜੇ ਦਾ ਵੀ ਨੁਕਸਾਨ ਹੈ ਤਾਂ ਗੋਲ ਗੱਡੀ ਨਾ ਹਮੇਸ਼ਾ ਸੀਟ ਬੈਲਟ ਲਾ ਕੇ ਰੱਖੋ ਔਰ ਆਪਣਾ ਜਿਹੜਾ ਪ੍ਰੈਸ਼ਰ ਹੋਣਾ ਉਹਦਾ ਯੂਜ਼ ਕਰੋ ਡੀਪਰਾਂ ਦਾ ਯੂਜ਼ ਕਰਕੇ ਚਲੋ ਉਹ ਰੈੱਡ येलो ਲਾਈਨ ਦਾ ਯੂਜ਼ ਕਰੋ ਬਲੈਂਕਰ ਦੇ ਕੋ ਸਾਈਨ ਬੋਰਡ ਦੇ ਕੋ ਇਹਨਾਂ ਨੂੰ ਦੇਖ ਕੇ ਆਪਣੀ ਵੀ ਜਾਨ ਬਚਾਓ ਤੇ ਦੂਜਿਆਂ ਦੀ ਵੀ ਬਚਾਓ ਜੈ ਸਾਡੇ ਰੋਟਰੀ ਕਲੱਬ ਖੰਨਾ ਵੱਲੋਂ ਸਾਡੇ ਸਾਰੇ ਮੈਂਬਰ ਪਹਿਲਾਂ ਤੁਹਾਡਾ ਸਾਰੀ ਪ੍ਰੈਸ ਦਾ ਬੜਾ ਸ਼ੁਕਰੀਆ ਕਰਦੇ ਆ ਜਿਨ੍ਹਾਂ ਨੇ ਸਾਡੇ ਇਸ ਪ੍ਰੋਜੈਕਟ ਨੂੰ ਕਵਰ ਕੀਤਾ ਸਾਡੇ ਬੜੇ ਰੋਟੇਰੀਅਨ ਇਕੱਠੇ ਹੋਏ ਹੋਏ ਨੇ ਇਸ ਪ੍ਰੋਜੈਕਟ ਨੂੰ ਲਾਉਣ ਵਾਸਤੇ ਸੀਨੀਅਰ ਰੋਟੇਰੀਅਨ ਤੇ ਸਾਡਾ ਇਹ ਰੋਟਰੀ ਕਲੱਬ ਦਾ ਇਹ ਰੈਗੂਲਰ ਪ੍ਰੋਜੈਕਟ ਹੈ ਸਾਡੇ ਹਰ ਰੋਟਰੀ ਦੇ ਇੰਟਰਨੈਸ਼ਨਲ ਦਾ ਹਰ ਮਹੀਨੇ ਇੱਕ ਕੋਈ ਨਾ ਕੋਈ ਵਿਚਾਰ ਰੱਖਿਆ ਹੁੰਦਾ ਵੀ ਇੱਕ ਪ੍ਰੋਜੈਕਟ ਜਿਹੜਾ ਹੈਗਾ ਮੰਥ ਵਾਈਜ਼ ਅਸੀਂ ਉਹ ਲਾਣਾ ਹੁੰਦਾ ਜਿਵੇਂ ਕਿ ਅਸੀਂ ਪਿਛਲੇ 10 ਦਿਨ ਪਹਿਲਾਂ ਡੈਂਟਲ ਚੈੱਕਅਪ ਲਾਇਆ ਸੀ ਉਸ ਤੋਂ ਪਹਿਲਾਂ ਅਸੀਂ ਅਨਪੂਰਨਾ ਲਗਾਇਆ ਸੀਗਾ ਕੈਂਪ ਔਰ ਉਸ ਤੋਂ ਪਹਿਲਾਂ ਅਸੀਂ ਜਿਵੇਂ ਸਰਦੀਆਂ ਸਟਾਰਟ ਹੋਈਆਂ ਸੀ ਬੁੱਲਨ ਕੈਂਪ ਲਗਾਇਆ ਐਵੇਂ ਰੋਟਰੀ ਜਿਹੜੀ ਹੈ ਸਾਨੂੰ ਸਿਰਫ ਨੋਵਲ ਕਾਸ ਹੀ ਸਕਾਂਦੀ ਔਰ ਸਾਡੇ ਨੋਵਲ ਕਾਸ ਜਿਹੋ ਹੁੰਦੇ ਨੇ ਇਹ ਜਿਹੜਾ ਕੈਂਪ ਹੈ ਸਾਡਾ ਇਸ ਟਾਈਮ ਰੋਟਰੀ ਦਾ ਟ੍ਰੈਫਿਕ ਵੀਕ ਚੱਲਦਾ ਪਿਆ ਹੈ ਰੋਟੀ ਇੰਟਰਨੈਸ਼ਨਲ ਦਾ ਉਹਦੇ ਵਿੱਚ ਸਾਨੂੰ ਦੱਸਿਆ ਜਾਂਦਾ ਜਦੋਂ ਅਸੀਂ ਟ੍ਰੇਨਿੰਗ ਲੈਣ ਜਾਂਦੇ ਆ ਪ੍ਰੈਜ਼ੀਡੈਂਟ ਦੀ ਸੈਕਟਰੀ ਦੀ ਤੁਸੀਂ ਆਪਣੇ ਕੋਈ ਨਾ ਕੋਈ ਉਪਰਾਲਾ ਆਪਣੇ ਸ਼ਹਿਰ 'ਚ ਕਰਨਾ ਹੈ ਉਹ ਉਪਰਾਲਾ ਸੀ ਧੁੰਦਾਂ ਤੋਂ ਪਹਿਲਾਂ ਇਸ ਕਰਕੇ ਕਰ ਰਹੇ ਕਿਉਂਕਿ ਟਰਾਲੀਆਂ ਦੇ ਟਰੱਕਾਂ ਦੇ ਕਾਰਾਂ ਦੇ ਵਹੀਕਲ ਦੇ ਬੜੇ ਐਕਸੀਡੈਂਟ ਹੁੰਦੇ ਨੇ ਔਰ ਬਹੁਤ ਜਾਨਾਂ ਜਾ ਰਹੀਆਂ ਬਹੁਤ مالی ਨੁਕਸਾਨ ਹੋ ਰਿਹਾ ਹੈ ਜਾਨੀ ਨੁਕਸਾਨ ਹੋ ਰਿਹਾ ਔਰ ਅਸੀਂ ਇਹ ਹੈਲਮਟ ਵੀ ਦੇ ਰਹੇ ਹਾਂ ਰੋਟਰੀ ਕਲੱਬ ਵੱਲੋਂ ਲੋਕਾਂ ਨੂੰ ਜਿਹੜੇ ਵਹੀਕਲ ਬਿਨਾ ਔਰ ਉਹ ਤੋਂ ਮੋਟਰਸਾਈਕਲ ਚੱਲ ਰਹੇ ਨੇ ਟੂ ਵੀਲਰ ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਆਪਣੇ ਰੋਟਰੀ ਕਲੱਬ ਵੱਲੋਂ ਅੱਜ ਹੈਲਮਟ ਵੀ ਦੇ ਰਹੇ ਆ ਪੁਲਿਸ ਦੇ ਸਾਡਾ ਬੜਾ ਸਹਿਯੋਗ ਦਿੱਤਾ ਉਹਨਾਂ ਨੇ ਪੂਰੀ ਡੀਐਸਪੀ ਸਾਹਿਬ ਨੇ ਇੰਚਾਰ ਸਾਹਿਬ ਨੇ ਸਾਡੀ ਪੂਰੀ ਰੋਟਰੀ ਕਲੱਬ ਦੀ ਬੜੀ ਮਦਦ ਕਰਕੇ ਇਹਨੂੰ ਸਾਡੇ ਪ੍ਰੋਜੈਕਟ ਨੂੰ ਕਾਮਯਾਬ ਬਣਾਇਆ ਅਸੀਂ ਰਿਫਲੈਕਟਰ ਵੀ ਦੇ ਰਹੇ ਆ ਔਰ ਅਸੀਂ ਚਾਰ ਟਾਰਚਾਂ ਦੇ ਦੇ ਰਿਹਾ ਜਿਹੜੀਆਂ ਕਿ ਸਾਰੇ ਚਾਰ ਚੌਂਕਾਂ ਤੇ ਖੜਨ ਗਈਆਂ ਤਾਂ ਕਿ ਧੁੰਦਾਂ 'ਚ ਮੁਲਾਜ਼ਮ ਬੰਦਿਆਂ ਨੂੰ ਵੀ ਦਿੱਕਤ ਨਾ ਆਵੇ ਦੂਰੋਂ ਉਹ ਰੈੱਡ ਔਰ ਗ੍ਰੀਨ ਸਿਗਨਲ ਦੇ ਸਕਣ ਤਾਂ ਕਿ ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ ਇਹ ਸਾਡੇ ਇਸ ਤਰ੍ਹਾਂ ਦੇ ਪ੍ਰੋਜੈਕਟ ਰੈਗੂਲਰ ਪ੍ਰੋਜੈਕਟ ਰੋਟਰੀ ਕਲੱਬ ਆਂਦਾ ਰਹਿੰਦਾ ਮਿਸਟਰ ਦੁੱਗਲ ਹੈਗੇ ਨੇ ਹਰੀਸ਼ ਭਾਰਤਵਾਰ ਜੀ ਸਾਡੇ ਪ੍ਰੋਜੈਕਟ ਚੇਅਰਮੈਨ ਨੇ ਅਨਿਲ ਸੁਦਨ ਜੀ ਨੇ ਸਾਡੇ ਡਾਕਟਰ ਰੰਜਨ ਸੂਦ ਸਾਡੇ ਆਨਾਲੇ ਪ੍ਰਧਾਨ ਅਨੁਰਾਗ ਗੁਪਤਾ ਜੀ ਸਾਡੇ ਬੜੇ ਮਾਨਯੋਗ ਰਜਿੰਦਰ ਰੋੜਾ ਜੀ ਕਪਿੰਸੀਏ ਬੋਵੀ ਪੌਸ਼ਲ ਤੇ ਬਹੁਤ ਸਾਰੇ ਸਾਡੇ ਰੋਟਰੀਨ ਉਰੇ ਆਏ ਹੋਏ ਨੇ ਔਰ ਮੈਂ ਉਹਨਾਂ ਵੱਲੋਂ ਔਰ ਆਪਣੀ ਰੋਟਰੀ ਕਲੱਬ ਵੱਲੋਂ ਤੁਹਾਡਾ ਬੜਾ ਧੰਨਵਾਦ ਕਰਦਾ ਹਾਂ ਵੀ ਤੁਸੀਂ ਸਾਡੀ ਕਵਰੇਜ ਕੀਤੀ ਔਰ ਉਰੇ ਆ ਕੇ ਸ਼ਹਿਰ ਨੂੰ ਵੀ ਇੱਕ ਮੈਸੇਜ ਦਿੱਤਾ ਕਿ ਟ੍ਰੈਫਿਕ ਦਾ ਧਿਆਨ ਰੱਖਿਆ ਜਾਵੇ ਥੈਂਕ ਯੂ